ਅਨਾਜ ਮੰਡੀ ਤਾਰਾਗੜ੍ਹ (ਪਠਾਨਕੋਟ) ਵਿਖੇ ਪਹੁੰਚੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ। ਉੱਥੇ ਗੱਲਬਾਤ ਦੇ ਦੌਰਾਨ ਉਹਨਾਂ ਕਿਹਾ ਕਿ ਸੂਬੇ ਭਰ ਦੀਆਂ ਮੰਡੀਆਂ 'ਚ ਹੁਣ ਤੱਕ ਲਗਭਗ 28 ਲੱਖ ਮੀਟ੍ਰਿਕ ਟਨ ਕਣਕ ਪਹੁੰਚੀ ਹੈ, ਜਿਸ ਵਿੱਚੋਂ 24.5 ਲੱਖ ਮੀਟ੍ਰਿਕ ਟਨ ਦੀ ਖਰੀਦ ਕਰਕੇ ਬਣਦੀ ਰਕਮ ਦਾ ਭੁਗਤਾਨ ਕਿਸਾਨਾਂ ਨੂੰ ਦਿੱਤਾ ਜਾ ਚੁੱਕਿਆ ਹੈ ਤੇ ਸਮੂਹ ਸੰਗਤਾਂ, ਆੜ੍ਹਤੀਆਂ ਤੇ ਮਜ਼ਦੂਰਾਂ ਨੂੰ ਹੱਲਾਸ਼ੇਰੀ ਦਿੰਦੇ ਉਹਨਾਂ ਕਿਹਾ ਕਿ ਸਰਕਾਰ ਯਕੀਨੀ ਬਣਾ ਰਹੀ ਹੈ ਕਿ ਮੰਡੀਆਂ 'ਚ ਉਹਨਾਂ ਵਿੱਚੋਂ ਕਿਸੇ ਨੂੰ ਵੀ ਕੋਈ ਦਿੱਕਤ ਨਾ ਆਵੇ।
ਪੰਜਾਬ ਦੇ ਅੰਦਰ ਜਿਹੜਾ ਕਣਕ ਦੀ ਖਰੀਦ ਦੇ ਮਤਲਬ ਸਿਲਸਿਲੇ ਦੇ ਤਹਿਤ ਅੱਜ ਮੈਂ ਫਿਰ ਆਪਣੀ ਦਾਣਾ ਮੰਡੀ ਤਾਰਾਗੜ੍ਹ ਦੇ ਵਿੱਚ ਆਇਆ। ਸੋ ਡੇ ਬਾਈ ਡੇ ਜਿਹੜਾ ਵੀਟ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਆ, ਉਹ ਪੀਕ ਤੇ ਜਾ ਰਿਹਾ ਸਾਰੇ ਪੰਜਾਬ ਦੇ ਅੰਦਰ ਹੀ। ਸੋ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਵਿੱਚ 28 ਲੱਖ ਐਮਟੀ ਦੇ ਕਰੀਬ ਜਿਹੜੀ ਉਹ ਅਰਾਈਵਲ ਪਹੁੰਚੀ ਹੈ ਔਰ ਇਹਦੇ ਵਿੱਚੋਂ 24.5 ਲੱਖ ਦੇ ਕਰੀਬ ਜਿਹੜੀ ਆ ਉਹ ਅਸੀਂ ਖਰੀਦ ਚੁੱਕੇ ਆ ਤੇ ਲਗਭਗ 2500 ਕਰੋੜ ਰੁਪਈਆ ਜਿਹੜਾ ਉਹ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਜੋ ਐਮਐਸਪੀ ਦੇ ਮੁਤਾਬਕ ਬਣਦਾ, ਉਹ ਪਾਇਆ ਜਾ ਚੁੱਕਿਆ। ਸੋ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਆਦੇਸ਼ ਹੈ ਕਿ ਪ੍ਰੋਕਿਉਰਮੈਂਟ ਦੇ ਦੌਰਾਨ ਮੰਡੀ ਦੇ ਅੰਦਰ ਕਿਸਾਨ ਨੂੰ, ਮਜ਼ਦੂਰ ਨੂੰ, ਆੜ੍ਹਤੀ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਇਹਦੇ ਲਈ ਲਗਾਤਾਰ ਜੋ ਪ੍ਰਬੰਧ ਕੀਤੇ ਆ ਉਹਨਾਂ ਦਾ ਮੈਂ ਖੁਦ ਮੰਡੀਆਂ 'ਚ ਜਾ ਕੇ ਮੇਰੀ ਸਾਰੀ ਜਿਹੜੀ ਮੇਰੇ ਅਫੀਸਰ ਸਾਹਿਬਾਨ ਨੇ, ਉਹ ਵੀ ਲਗਾਤਾਰ ਪਲ ਪਲ ਦੀ ਨਿਗਾਹ ਰੱਖ ਰਹੇ ਆ। ਸੋ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਲਈ 124 ਲੱਖ ਐਮਟੀ ਦਾ ਟਾਰਗੇਟ ਮਿਲਿਆ ਔਰ ਜਿਸ ਕਿਸਮ ਦੀ ਬੰਪਰ ਫਸਲ ਪੰਜਾਬ ਦੀ ਮੰਡੀਆਂ 'ਚ ਆ ਰਹੀ ਹੈ, ਮੈਨੂੰ ਲੱਗਦਾ ਵੀ ਅਸੀਂ ਬੜਾ ਈਜ਼ੀਲੀ ਉਹ ਟਾਸਕ ਵੀ ਪੂਰਾ ਕਰਾਂਗੇ। ਉਹ ਜਿਹੜੀ ਇਹ ਬੰਪਰ ਫਸਲ ਆ ਰਹੀ ਹੈ, ਇਹ ਜਿੱਥੇ ਕਿਸਾਨ ਨੂੰ ਇਹਦਾ ਲਾਭ ਹੈਗਾ, ਉਹਦੇ ਨਾਲ ਦੀ ਨਾਲ ਜਿਹੜਾ ਕੇਂਦਰੀ ਪੂਲ ਦੇ ਅੰਦਰ ਵੀ ਇੱਕ ਵੱਡਾ ਹਿੱਸਾ ਐਕਸਟਰਾ ਜਿਹੜਾ ਉਹ ਪੰਜਾਬ ਤੋਂ ਜਾਊਗਾ। ਸੋ ਲਗਾਤਾਰ ਪੰਜਾਬ ਦੇ ਅੰਦਰ ਵੱਖ-ਵੱਖ ਜਿਹੜੀਆਂ ਮੰਡੀਆਂ ਨੇ, ਚਾਹੇ ਉਹ ਰੋਪੜ ਦੀ ਮੰਡੀ ਹੋਵੇ, ਬੰਗੇ ਦੀ ਮੰਡੀ ਹੋਵੇ, ਚਾਹੇ ਉਹ ਖਰੜ ਦੀ ਮੰਡੀ ਹੋਵੇ ਜਾਂ ਹੋਰ ਜਿੱਥੇ ਤੇ ਮੈਂ ਪੰਜਾਬ 'ਚ ਗਿਆ ਜਾਂ ਅੱਜ ਮੈਂ ਪਠਾਨਕੋਟ ਜ਼ਿਲ੍ਹੇ 'ਚ ਆਇਆ, ਸੋ ਕਿਸੇ ਕਿਸਮ ਦੀ ਦਿੱਕਤ ਜਿਹੜੀ ਉਹ ਕਿਸਾਨ ਨੂੰ ਨਹੀਂ ਆ ਰਹੀ। ਤੇ ਸਾਡਾ ਜੋ ਵਾਅਦਾ ਸਰਕਾਰ ਦਾ ਕਿ 24 ਘੰਟੇ ਦੇ ਵਿੱਚ ਵਿੱਚ ਜਿਹੜੀ ਉਹ ਪੇਮੈਂਟ ਉਹ ਕਿਸਾਨ ਦੇ ਖਾਤੇ 'ਚ ਪਾਵਾਂਗੇ। ਸੋ ਕਿਸਾਨ ਵੀਰਾਂ ਨੂੰ ਅਪੀਲ ਆ ਕਿ ਚੜ੍ਹਦੀ ਕਲਾ 'ਚ ਆਉਣ। ਅਸੀਂ ਸਾਰੇ ਪ੍ਰਬੰਧ ਕੀਤੇ ਆ, ਚਾਹੇ ਬਾਰਦਾਨੇ ਦਾ ਸਵਾਲ ਆ, ਚਾਹੇ ਕਰੇਟਾਂ ਦਾ ਸਵਾਲ ਆ, ਚਾਹੇ ਤਰਪਾਲਾਂ ਦਾ ਸਵਾਲ ਆ, ਹਰੇਕ ਤਰ੍ਹਾਂ ਦੇ ਪ੍ਰਬੰਧ ਕਰਕੇ ਅਸੀਂ ਜਿਹੜਾ ਆ ਉਹ ਕਿਸਾਨ ਦਾ ਕੱਲਾ ਕੱਲਾ ਦਾਣਾ ਮੰਡੀ।